ਮੁੱਖ ਮੰਤਰੀ ਦੇ ਘਰ ਤੋਂ ਅੱਜ ਕੱਲ੍ਹ ਤਸਵੀਰਾਂ ਸਾਂਝੀਆਂ ਹੋ ਰਹੀਆਂ ਨੇ, ਉਹ ਕਿਹੜੀਆਂ ਨੇ? ਆਪਣੇ ਪਰਿਵਾਰ ਦੀਆਂ। ਤਾਂ ਪਰਿਵਾਰਕ ਖੁਸ਼ੀਆਂ ਸਾਂਝੀਆਂ ਕਰਦੇ ਨਜ਼ਰ ਆ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਇੱਕ ਪਾਸੇ ਇਕੱਤੀ ਮਾਰਚ ਨੂੰ ਵੱਡਾ ਪ੍ਰੋਗਰਾਮ ਸਿਆਸੀ ਰੱਖਿਆ ਹੋਇਆ, ਜੋ ਕਿ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਦੀ ਗ੍ਰਿਫਤਾਰੀ ਦੇ ਰੋਸ ਵਜੋਂ ਹੈ। ਉੱਥੇ ਸਾਰੇ ਵਿਧਾਇਕ, ਐਮਪੀ, ਵਰਕਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਇਕੱਠੇ ਹੋ ਰਹੇ ਨੇ। ਬਾਕੀ ਵਿਰੋਧੀ ਪਾਰਟੀਆਂ ਵੀ ਇਕੱਠੀਆਂ ਹੋਣਗੀਆਂ, ਪਰ ਦੂਜੇ ਪਾਸੇ ਆਪਣੀ ਨਿੱਜੀ ਜ਼ਿੰਦਗੀ ਦੇ ਜਿਹੜੇ ਪਲ ਨੇ ਉਹ ਵੀ ਸਾਂਝੇ ਕਰਦੇ ਦਿਖਾਈ ਦੇ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਉਹਨਾਂ ਨੇ ਇੱਕ ਫੋਟੋ ਸਾਂਝੀ ਕੀਤੀ ਹੈ, ਅੱਜ ਤਸਵੀਰ ਸਾਂਝੀ ਕੀਤੀ ਹੈ, ਜੋ ਕਿ ਡਾਕਟਰ ਗੁਰਪ੍ਰੀਤ ਕੌਰ ਦੀ ਹੈ ਔਰ ਵੀਹ ਸੌ ਵੀਹ ਦੀ ਤਸਵੀਰ। ਉਹਨਾਂ ਨੇ ਦੱਸਿਆ ਕਿ ਮੈਨੂੰ ਆਪਣੇ ਹੀ ਕਿਸੇ ਪਾਰਟੀ ਦੇ ਵਰਕਰ ਵਲੰਟੀਅਰ ਨੇ ਤਸਵੀਰ ਭੇਜੀ ਹੈ, ਜਿਸ ਵਿੱਚ ਉਹਨਾਂ ਨੇ ਕੈਪਸ਼ਨ 'ਚ ਲਿਖ ਦਿੱਤਾ ਨਿਆਮਤ ਦੀ ਮੰਮੀ, ਕਿਉਂਕਿ ਅਖੀਰ ਜਿਹੜਾ ਬੀਤਿਆ ਦਿਨ ਸੀ ਉਦੋਂ ਵੀ ਪੂਰੇ ਢੋਲ ਢਮੱਕੇ ਦੇ ਨਾਲ ਖੁਸ਼ੀਆਂ ਮਨਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਆਪਣੀ ਬੇਟੀ ਨੂੰ ਗੋਦ ਵਿੱਚ ਚੁੱਕਿਆ ਹੋਇਆ ਲਿਆਉਂਦੇ ਨੇ, ਜਿਸ ਦਾ ਨਾਮ ਰੱਖਿਆ ਗਿਆ ਨਿਆਮਤ ਕੌਰ ਮਾਨ। ਔਰ ਉਹਨਾਂ ਨੇ ਕੱਲ੍ਹ ਵੀ ਮੀਡੀਆ ਨਾਲ ਜਦੋਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਉਸ ਵਿੱਚ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਔਰ ਮੇਰੇ ਪਰਿਵਾਰ ਦੇ ਵਿੱਚ, ਮੇਰੇ ਵਿਹੜੇ ਦੇ ਵਿੱਚ ਜੋ ਖੁਸ਼ੀਆਂ ਆਈਆਂ ਨੇ, ਮੈਂ ਆਪਣੇ ਸਾਰੇ ਜਿਹੜੇ ਮੇਰੇ ਚਾਹਣ ਵਾਲੇ ਨੇ, ਉਹਨਾਂ ਨੇ ਕਿਹਾ ਕਿ ਸਾਰਿਆਂ ਨੇ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪਾਸੇ ਉਹ ਕੱਲ੍ਹ ਗੱਲਾਂ ਸਾਂਝੀਆਂ ਕੀਤੀਆਂ, ਪਰ ਅੱਜ ਜਿਹੜੀ ਇੱਕ ਤਸਵੀਰ ਤੁਸੀਂ ਵੀ ਦੇਖ ਰਹੇ ਹੋ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਉਹ ਕੈਪਸ਼ਨ ਨਾਲ ਲਿਖਦੇ ਨੇ ਤੇ ਵੀਹ ਸੌ ਵੀਹ ਦੀ ਇੱਕ ਤਸਵੀਰ ਪੁਰਾਣੀ ਸਾਂਝੀ ਕਰ ਰਹੇ ਨੇ, ਜਦੋਂ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਹਾਲਾਂਕਿ ਉਦੋਂ ਬਤੌਰ ਐਮਪੀ ਉਹ ਵਿਚਰਦੇ ਸਨ ਆਪਣੀ ਪਾਰਟੀ ਦੇ ਤੌਰ ਤੇ, ਉਦੋਂ ਵੀ ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸੀ, ਅੱਜ ਵੀ, ਪਰ ਮੁੱਖ ਮੰਤਰੀ ਦੀ ਕੁਰਸੀ ਮਿਲਣ ਤੋਂ ਪਹਿਲਾਂ ਡਾਕਟਰ ਗੁਰਪ੍ਰੀਤ ਕੌਰ ਨੇ ਉਹਨਾਂ ਦੇ ਨਾਲ ਮਿਲ ਕੇ ਪ੍ਰਚਾਰ ਕੀਤਾ ਸੀ। ਤਾਂ ਇੱਕ ਸੈਲਫੀ ਆ ਜਿਹੜੀ ਉਹ ਸਾਂਝੀ ਕੀਤੀ, ਜਿਸ ਦੇ ਨਾਲ ਉਹ ਲਿਖਦੇ ਨੇ, ਕੀ ਪਤਾ ਹੈ ਕਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ ਗੁਰਪ੍ਰੀਤ ਕੌਰ ਜਨਵਰੀ ਵੀਹ ਸੌ ਵੀਹ ਦੇ ਵਿੱਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਭੇਜੀ ਫੋਟੋ ਨਿਆਮਤ ਦੀ ਮੰਮੀ, ਇਹ ਕੈਪਸ਼ਨ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਆਮ ਆਦਮੀ ਪਾਰਟੀ ਨਾਲ ਸਿੱਧੇ ਤੌਰ ਤੇ ਜੁੜੇ ਨੇ, ਉਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਵੀ ਖੁਸ਼ਖਬਰੀਆਂ ਨੇ ਉਹ ਸਾਂਝੀਆਂ ਕਰਦੇ ਨਹੀਂ ਥੱਕ ਰਹੇ। ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਤਸਵੀਰਾਂ ਸਾਂਝੀਆਂ ਕਰਦੇ ਨਜ਼ਰ ਆ ਰਹੇ ਨੇ। ਡਾਕਟਰ ਗੁਰਪ੍ਰੀਤ ਕੌਰ ਇਹ ਸਾਰੇ ਜਾਣਦੇ ਨੇ ਪਹਿਲਾਂ ਹੀ ਕਿ ਜਦੋਂ ਉਹਨਾਂ ਦੀ ਤਸਵੀਰ ਪਹਿਲੀ ਵਾਰੀ ਸਾਹਮਣੇ ਆਈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਹਨਾਂ ਦਾ ਵਿਆਹ ਹੋਵੇਗਾ, ਰਿਸ਼ਤਾ ਪੱਕਾ ਹੋਇਆ, ਤੇ ਉਦੋਂ ਤੋਂ ਹੀ ਸਾਰਿਆਂ ਨੇ ਇਸ ਗੱਲ ਦੀ ਚਰਚਾ ਕੀਤੀ ਕਿ ਇਹ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਨੇ। ਤੇ ਡਾਕਟਰ ਗੁਰਪ੍ਰੀਤ ਕੌਰ ਨੇ ਵਲੰਟੀਅਰ ਦੇ ਤੌਰ ਤੇ ਕੰਮ ਕੀਤਾ, ਚੋਣ ਪ੍ਰਚਾਰ ਕੀਤਾ ਤੇ ਅੱਜ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀ ਵਾਰ ਉਸ ਪੁਰਾਣੀ ਤਸਵੀਰ ਜਦੋਂ ਉਹਨਾਂ ਨੂੰ ਮਿਲੀ ਹੈ, ਕਿਸੇ ਵਲੰਟੀਅਰ ਨੇ ਭੇਜੀ, ਤੇ ਉਹ ਫਿਰ ਸਾਂਝੀ ਕਰ ਦਿੱਤੀ ਹੈ। ਹਾਲਾਂਕਿ ਜਿਹੜੀਆਂ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧਿਤ ਗੱਲਾਂ ਹੁੰਦੀਆਂ ਨੇ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਬਹੁਤਾ ਜਿਹੜਾ ਨਿੱਜਤਾ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਕਿਸੇ ਦੇ ਘਰ 'ਚ ਕੀ ਹੋ ਰਿਹਾ, ਪਰ ਇੱਥੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਰਿਵਾਰ ਦੀ ਨਿੱਕੀ ਨਿੱਕੀ ਗੱਲ ਜੋ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਦੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਹੈ, ਤਾਂ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਦੇ ਜ਼ਰੀਏ ਸਾਂਝੀ ਕਰ ਰਹੇ ਨੇ। ਕਿਉਂਕਿ aam aadmi party ਦੇ ਇੱਕ ਪਾਸੇ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਸਰਗਰਮੀਆਂ ਜਿੱਥੇ ਤੇਜ਼ ਨੇ, ਹਾਲਾਂਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਉਮੀਦਵਾਰਾਂ ਦੀ ਸੂਚੀ ਜੇਕਰ ਜਾਰੀ ਕੀਤੀ ਤੇ ਉਹ ਵੀ ਆਮ ਆਦਮੀ ਪਾਰਟੀ ਹੈ। ਉਹ ਵੱਖਰੀ ਗੱਲ ਹੈ ਕਿ ਇੱਕ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਉਮੀਦਵਾਰੀ ਵੀ ਛੱਡ ਕੇ ਭਾਜਪਾ ਵੱਲ ਚਲੇ ਗਏ, ਉਹਨਾਂ ਦੇ ਇੱਕ ਵਿਧਾਇਕ ਚਲੇ ਗਏ। ਇੱਕ ਪਾਸੇ ਸਿਆਸੀ ਵਿਪਤਾ ਵੀ ਸਾਹਮਣੇ ਖੜੀ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਛੁਡਾਉਣ ਦੇ ਲਈ ਈਡੀ ਦੇ ਜਿਹੜੀ ਅੱਖ ਰੱਖੀ ਹੋਈ ਹੈ, ਉਸ ਤੋਂ ਬਚਣ ਦੇ ਲਈ ਕਿਸ ਢੰਗ ਦੇ ਨਾਲ ਸਿਆਸੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਇੱਕ ਪਾਸੇ ਉਹ ਗੱਲਾਂ ਨੇ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਜਿਹੜੇ ਬੀਤੇ ਹੋਏ ਪਲ ਨੇ ਜਾਂ ਮੌਜੂਦਾ ਜੋ ਘਰ ਦੇ ਵਿੱਚ ਆਈਆਂ ਖੁਸ਼ੀਆਂ ਨੇ, ਉਹ ਸਾਰਿਆਂ ਦੇ ਨਾਲ ਸਾਂਝੀਆਂ ਕਰਦੇ ਦਿਖਾਈ ਦੇ ਰਹੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਪੁਰਾਣੀ ਤਸਵੀਰ ਵੀਹ ਸੌ ਵੀਹ ਦੀ ਸਾਂਝੀ ਕੀਤੀ ਹੈ, ਉਸ ਦੇ ਵਿੱਚ ਜੋ ਲਿਖਿਆ ਹੈ ਉਹ ਇੱਕ ਵਾਰੀ ਫੇਰ ਸਾਂਝਾ ਕਰ ਦਿੰਦੇ ਆ ਕਿ ਕੀ ਪਤਾ ਕਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ ਗੁਰਪ੍ਰੀਤ ਕੌਰ ਜਨਵਰੀ ਵੀਹ ਸੌ ਵੀਹ ਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਭੇਜੀ ਇਹ ਫੋਟੋ ਹੈ, ਜਿਸ ਵਿੱਚ ਉਹਨਾਂ ਨੇ ਅਖੀਰ 'ਚ ਲਿਖਿਆ ਨਿਆਮਤ ਦੀ ਮੰਮੀ। ਤਾਂ ਇਹ ਜਿਹੜਾ ਕੈਪਸ਼ਨ ਹੈ ਜਾਂ ਫੋਟੋ ਹੈ, ਆਪਣੇ ਆਪ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਭਾਵਨਾਵਾਂ ਉਜਾਗਰ ਹੋ ਰਹੀਆਂ ਨੇ, ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ, ਕਿੰਨੀ ਖੁਸ਼ੀ ਹੈ, ਕਿਉਂਕਿ ਇਹ ਵੀ ਜਿਹੜੀ ਸੈਲਫੀ ਇਸ ਦੇ ਵਿੱਚ ਮੁੱਖ ਮੰਤਰੀ ਖੁਦ ਜਦੋਂ ਐਮਪੀ ਹੁੰਦੇ ਸਨ ਉਹ ਵੀ ਮੁਸਕਰਾਹਟ ਦੇ ਵਿੱਚ ਨੇ, ਹੱਸਦੇ ਦਿਖਾਈ ਦੇ ਰਹੇ ਨੇ, ਤੇ ਡਾਕਟਰ ਗੁਰਪ੍ਰੀਤ ਕੌਰ ਦਾ ਵੀ ਚਿਹਰਾ ਜਿਹੜਾ ਉਹ ਮੁਸਕਰਾਹਟ ਦੇ ਨਾਲ ਹੈ, ਉਹ ਸਾਹਮਣੇ ਇਸ ਤਸਵੀਰ ਦੇ ਵਿੱਚ ਦਿਖ ਰਿਹਾ। ਤਾਂ ਤੁਸੀਂ ਅਜਿਹੀਆਂ ਤਸਵੀਰਾਂ ਜਿਹੜੀਆਂ ਖੁਸ਼ੀ ਦੀਆਂ ਮੁੱਖ ਮੰਤਰੀ ਭਗਵੰਤ ਮਾਨ ਸਾਂਝੀਆਂ ਕਰ ਰਹੇ ਹੋ ਕਰ ਰਹੇ ਨੇ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਜਾਂ ਫਿਰ ਦੂਜੇ ਪਾਸੇ ਸਿਆਸੀ ਸਰਗਰਮੀਆਂ ਨੇ, ਇੱਕ ਪਾਸੇ ਨਿੱਜੀ ਜ਼ਿੰਦਗੀ ਦੀਆਂ ਤਸਵੀਰਾਂ ਨੇ, ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਿਉਂਕਿ ਦੋ ਤਰ੍ਹਾਂ ਦੇ ਨਾਲ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਇੱਕ ਉਹ ਲੋਕ ਨੇ, ਇੱਕ ਉਹ ਧੜਾ ਜਿਹੜੇ ਕਹਿੰਦੇ ਨੇ ਕਿ ਅਜਿਹੀਆਂ ਨਿੱਜੀ ਜ਼ਿੰਦਗੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਮੀਡੀਆ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤੀਆਂ ਨਹੀਂ ਆਉਣੀਆਂ ਚਾਹੀਦੀਆਂ, ਪਰ ਦੂਜੇ ਲੋਕ ਜਿਹੜੇ aam aadmi party ਦੇ ਨਾਲ ਸਿੱਧੇ ਤੌਰ ਤੇ ਜੁੜੇ ਨੇ, ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ, ਕੋਈ ਪਰਵਾਹ ਨਹੀਂ ਹੈ, ਤੇ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀਆਂ ਤਸਵੀਰਾਂ, ਇਸ ਤਰ੍ਹਾਂ ਦੀਆਂ ਰੀਲਾਂ ਦੇ ਨਾਲ ਹਾਜ਼ਰੀ ਲਗਵਾ ਰਹੇ ਨੇ। ਤਾਂ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਜਾਂ ਕੀ ਹੈ ਤੁਹਾਡਾ ਮੰਨਣਾ ਇਸ ਦੇ ਬਾਰੇ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਇਹ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਜੋ ਨੇ ਉਹ ਵੀ ਸਾਂਝੇ ਕਰ ਸਕਦੇ ਹੋ। ਤੇ ਹੋਰ ਅਪਡੇਟ ਜਾਣਨ ਦੇ ਲਈ ਤੁਸੀਂ ਬਣੇ ਰਹੋ A B C Punjab ਦੇ ਨਾਲ।